ਆਓ ਸਾਥੀਓ, ਤੁਹਾਨੂੰ Ropar ਦੇ ਆਰਚੀਓਲੋਜੀਕਲ ਮਿਊਜ਼ੀਅਮ ਦੇ ਵਿੱਚ ਜੋ ਸਮਾਨ ਰੱਖਿਆ ਹੋਇਆ ਵਾ, ਉਹ ਜਿੱਥੋਂ ਖੁਦਾਈ ਕਰਕੇ ਨਿਕਲਿਆ ਵਾ, ਉਸ ਥਾਂ ਦੀ ਤੁਹਾਨੂੰ ਮੈਂ ਦਰਸ਼ਨ ਦਿਦਾਰੇ ਕਰਾਉਣ ਲੱਗਿਆ ਵਾਂ। ਦੇਖੋ ਵੀ ਸਾਡੇ ਹੜੱਪਾ ਸੱਭਿਅਤਾ ਦੀਆਂ ਚਿੰਨ੍ਹ ਸਾਡੇ Ropar ਵਰਗੇ ਪੁਰਾਤਨੀ ਸ਼ਹਿਰ ਦੇ ਵਿੱਚ ਨਿਕਲੇ ਸੀ। ਇਹ ਉਹ ਜਗ੍ਹਾ ਵਾ ਜਿਹੜੇ ਮਿਊਜ਼ੀਅਮ ਦੇ ਵਿੱਚ ਸਮਾਨ ਰੱਖਿਆ ਹੋਇਆ, ਉਹ ਇਸ ਜਗ੍ਹਾ ਤੋਂ ਖੁਦਾਈ ਵੇਲੇ ਨਿਕਲਿਆ ਸੀ। ਦੇਖੋ ਧਰਤੀ ਆਪਣੀ ਹਿੱਕ ਵਿੱਚ ਕਿੰਨਾ ਕੁਝ ਸਮੋਈ ਬੈਠੀ ਆ, ਕਿੰਨੇ ਤਰ੍ਹਾਂ ਦੀਆਂ ਨਸਲਾਂ ਇਸ ਧਰਤੀ ਤੇ ਰਹਿ ਕੇ ਆਪਦਾ ਜੀਵਨ ਬਸਰ ਕਰਕੇ ਦੁਨੀਆ ਤੋਂ ਕੂਚ ਕਰ ਗਈਆਂ ਨੇ। ਸਾਡੇ ਡਿਪਾਰਟਮੈਂਟ ਕਈ ਇਸ ਦੀ ਖੋਜ ਦੇ ਵਿੱਚ ਲੱਗੇ ਹੋਏ ਨੇ। ਇਹ ਜਗ੍ਹਾ ਵਾ ਜਿੱਥੋਂ ਖੁਦਾਈ ਹੁੰਦਾ, ਖੁਦਾਈ ਵੇਲੇ ਸਮਾਨ ਨਿਕਲਿਆ ਸੀ। ਆਓ ਤੁਹਾਨੂੰ ਹੋਰ ਦਰਸ਼ਨ ਦਿਦਾਰੇ ਕਰਾਉਂਦੇ ਆ। ਦੇਖੋ ਦੇਖੋ ਕਿਵੇਂ ਬੱਚੇ ਆਨੰਦ ਮਾਣਦੇ ਫਿਰਦੇ ਨੇ। ਦੇਖੋ ਪੁਰਾਣੇ ਗੇਟ। ਦੇਖੋ, ਕਰੋ ਦਰਸ਼ਨ ਦਿਦਾਰੇ। ਇਹ ਉਹ ਜਗ੍ਹਾ ਵਾ ਜਿੱਥੋਂ ਪੁਰਾਣਾ ਹੜੱਪਾ ਸੱਭਿਅਤਾ ਦਾ ਸਮਾਨ ਜਿਹੜਾ ਉਹ ਵਰਤਦੇ ਸੀ ਆਪਦੀ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ, ਉਹ ਨਿਕਲਿਆ ਵਾ। ਕਦੇ ਆ ਕੇ ਜਾਓ, ਇਸ ਜਗ੍ਹਾ ਦੇ ਦਰਸ਼ਨ ਦਿਦਾਰੇ ਕਰੋ। ਇਹ ਜਿਹੜੀ ਜਗ੍ਹਾ ਵਾ ਖਾਲਸਾ ਕਾਲਜ Ropar ਦੇ ਜਮਾਂ ਨਜ਼ਦੀਕ ਆ, ਸਿਰਫ ਅੱਧਾ ਕਿਲੋਮੀਟਰ ਦੇ ਵਿੱਚ ਵਿੱਚ ਹੀ ਤੁਹਾਨੂੰ ਨਾਲੇ ਆਰਚੀਓਲੋਜੀਕਲ ਮਿਊਜ਼ੀਅਮ ਦਿਖੂਗਾ ਤੇ ਉਸ ਤੋਂ ਬਾਅਦ ਇਹ ਉਹ ਖੁਦਾਈ ਵਾਲੀ ਜਗ੍ਹਾ ਜਿਸ ਤੋਂ ਜਿੱਥੋਂ ਇਹ ਸਾਰਾ ਹੜੱਪਾ ਸੱਭਿਅਤਾ ਦਾ ਸਮਾਨ ਨਿਕਲਿਆ ਸੀ। ਬਹੁਤ ਬਹੁਤ ਧੰਨਵਾਦ।